ਉਹ ਮੇਰਾ خیال ਤੇ 75 ਸਾਲ ਦੇ ਇਤਿਹਾਸ ਦੇ ਵਿੱਚ ਪਹਿਲੀ ਦਫਾ ਹੋਇਆ ਹੈ ਕਿ ਗਵਰਨਰ ਸਾਹਿਬ ਨੇ ਆਪਣਾ ਗਵਰਨਰ ਅਡਰੈਸ ਵੇਚੀ ਛੱਡ ਅਸੀਂ ਮਸ਼ਕੂਰ ਆ ਗਵਰਨਰ ਸਾਹਿਬ ਦਾ ਕਿਉਂਕਿ ਅਸੀਂ ਬੇਨਤੀ ਵੀ ਕੀਤੀ ਸੀ ਕਿ ਗਵਰਨਰ ਸਾਹਿਬ ਤੁਸੀਂ ਕਨਸਟੀਚਿਊਸ਼ਨਲ ਹੈੱਡ ਹੋ ਅਸੀਂ ਤੁਹਾਡਾ ਇੱਜ਼ਤ ਮਾਨ ਤੇ ਸਨਮਾਨ ਕਰਨੇ ਆ ਇਹ ਝੂਠ ਦਾ ਪਲੰਧਾ ਜਿਹੜਾ ਇਹ ਗਵਰਨਰਜ਼ ਅਡਰੈਸ ਜਿਹੜਾ ਗਵਰਨਮੈਂਟ ਨੇ ਛਾਪਿਆ ਟੋਟਲੀ ਝੂਠ ਦਾ ਪਲੰਬਰ ਪੰਜਾਬ ਇਸ ਟਾਈਮ ਇਜ਼ ਅੰਡਰ ਸੀਜ਼ 300 ਤੋਂ ਵੱਧ ਸਾਡੇ ਕਿਸਾਨ ਜ਼ਖਮੀ ਪਏ ਨੇ ਇਸ ਪੱਲੇ ਨੌ ਬੰਦਿਆਂ ਦੀ ਅਜੇ ਤੱਕ ਮੌਤ ਹੋ ਚੁੱਕੀ ਹੈ ਇਹ ਭਗਵੰਤ ਮਾਨ ਦੀ ਸਾਡੇ ਕੋ ਖੁਦ ਕੋ ਇੱਕ ਕਲਿੱਪ ਪਈ ਹੈ ਜਦੋਂ ਇਹ ਮੈਂਬਰ ਆਫ ਪਾਰਲੀਮੈਂਟ ਸੀ ਇਹ ਗੱਲ ਕਹਿੰਦੇ ਜਦੋਂ ਬਰਗਾੜੀ ਤੇ ਬੈਬਲ ਕਲਾਂ ਦੀਆਂ ਕਿਲਿੰਗਸ ਹੋਈਆਂ ਨੇ ਇਨੇ ਖੁਦ ਪਾਰਲੀਮੈਂਟ ਚ ਕਿਹਾ ਸੀ ਕਿ ਕੋਈ ਐਹੋ ਜਿਹੀ ਐਫਆਈਆਰ ਐਫਆਈਆਰ ਵੀ ਹੋ ਸਕਦੀ ਹੈ ਜਿਹਦੇ ਵਿੱਚ ਅਨਨੋਨ ਲੋਕ ਹੋਣ ਕਦੀ ਪੁਲਿਸ ਵੀ ਅਨਨੋਨ ਹੋ ਸਕਦੀ ਹੈ ਮੈਂ ਹੀ ਕਾਊਂਟਰ ਸਵਾਲ ਅੱਜ ਭਗਵੰਤ ਮਾਨ ਜੀ ਨੂੰ ਕਰਨਾ ਭਗਵੰਤ ਮਾਨ ਜੀ ਜਦੋਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਬਣਾਤਾ ਹੈ ਪੰਜਾਬ ਦੀ ਟੈਰਿਟਰੀ ਨੂੰ ਤੁਸੀਂ ਪ੍ਰੋਟੈਕਟ ਨਹੀਂ ਕਰ ਸਕਦੇ ਇਟ ਇਜ਼ ਹਾਈ ਟਾਈਮ ਟੂ ਰਿਜ਼ਾਈਨ ਅੱਜ ਨੈਤਿਕ ਤੌਰ ਤੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਰਹਿਣ ਦਾ ਕੋਈ ਅਧਿਕਾਰ ਹੈ ਨਹੀਂ ਗਵਰਨਰ ਸਾਹਿਬ ਨੇ ਖੁਦ ਸਾਡੀ ਗਲ ਤਸلیم ਕਰ ਲਈ ਜਦੋਂ ਉਹਨਾਂ ਨੂੰ ਇਹ ਗੱਲ ਕਹੀ ਗਈ ਮੇਰੇ ਵੱਲੋਂ ਕਿ ਹਟੂੜ ਦਾ ਪਲੰਦਾ ਨਾ ਪੜੋ ਤੁਸੀਂ ਕਨਸਟੀਟਿਊਸ਼ਨਲ ਹੈਡ ਹੋ ਤੋਂ ਉਸੇ ਟਾਈਮ ਉਹਨਾਂ ਨੇ ਪਲੰਦਾ ਹੀ ਉਥੇ ਰੱਖ ਇੱਕ ਤਰੀਕਾ ਹੁੰਦਾ ਸਿਆਣੇ ਆਦਮੀ ਦਾ ਇੱਕ ਇਸ਼ਾਰਾ ਦੇਣ ਦਾ ਕਿ ਮੈਗਰੀ ਕਰਨਾ ਤੁਹਾਡੀ ਇਸ ਕਰਕੇ ਇਹ ਪਹਿਲੀ ਦਫਾ ਦੇਸ਼ ਦੀ ਆਜ਼ਾਦੀ ਚ ਹੋਇਆ ਕਿਸੇ ਵੀ ਅਸੈਂਬਲੀ ਦੇ ਵਿੱਚ ਕਿ ਗਵਰਨਰ ਨੇ ਆਪਣਾ ਡਰੈਸ ਪੜਨ ਤੋਂ ਹੀ ਇਨਕਾਰ ਕਰ ਦਿੱਤਾ ਇਹ ਅੱਜ ਮੋਰਲ ਡੀਫੀਟ ਹੈ ਭਗਵੰਤ ਮਾਨ ਜੇ ਥੋੜੀ ਮੋਟੀ ਵੀ ਇਹ ਆਪਣੀ ਨੈਤਿਕਤਾ ਸਮਝਦਾ ਹੋਏ ਹੀ ਮਸਟ ਰਿਜ਼ਾਈਨ ਟੁਡੇ ਇਹਦਾ ਕਾਰਨ ਇਹ ਹੈ ਕਿ ਹੀ ਹੈਜ਼ ਹੀ ਇਜ਼ ਨਾਟ தி ਸੀਐਮ ਆਫ ਪੰਜਾਬ ਐਨੀ ਮੋਰ ਹੀ ਇਜ਼ ਬੇਸਿਕਲੀ ਐਕਟਿੰਗ ਐਜ਼ ਅ ਏਜੰਟ ਆਫ ਥੀ ਸੈਂਟਰਲ ਗਵਰਨਮੈਂਟ ਪੰਜਾਬ ਦੀ ਨਾ ਟੈਰੀਟਰੀ ਪ੍ਰੋਟੈਕਟ ਕਰ ਪਾਇਆ ਨਾ ਪੰਜਾਬ ਦੇ ਕਿਸਾਨਾਂ ਦੇ ਹੱਕ ਪ੍ਰੋਟੈਕਟ ਕਰ ਪਾਇਆ ਲਗਾਤਾਰ ਅਜ 20 ਦਿਨ ਤੋਂ ਬਾਅਦ ਵੀ ਸ਼ੁਭ ਕਰਨ ਸਿੰਘ ਦੇ ਵਿੱਚ ਹੀ ਮੈਂ ਤੁਹਾਨੂੰ ਕੇਸ ਦੀ ਥੋੜੀ ਜੀ ਬੈਕਗ੍ਰਾਉਂਡ ਦੇਣਾ ਚਾਹਨਾ 27 ਤਰੀਕ ਨੂੰ ਮੈਂ ਆਪਣੇ ਲਾਇਰ ਦੇ ਜ਼ਰੀਏ ਇੱਕ ਰਿਟ ਪਾਈ ਸੀ ਹਾਈ ਕੋਰਟ ਦੇ ਵਿੱਚ ਜਿਹਦੀ 29 ਤਰੀਕ ਚੀਫ ਜਸਟਿਸ ਦੇ ਕੋਰਟ ਵਿੱਚ ਸੀ ਇੱਕ ਦਿਨ ਪਹਿਲਾਂ ਚੀਫ ਜਸਟਿਸ ਸਾਹਿਬ ਨੇ ਨੋਟਿਸ ਕੱ ਲਿਆ ਸੀ ਗਵਰਨਮੈਂਟ ਆਂ ਪੰਜਾਬ ਨੇ ਇਹਨਾਂ ਨੂੰ ਪਤਾ ਸੀ ਕਿ ਹਾਈ ਕੋਰਟ ਵੱਲੋਂ ਡਾਇਰੈਕਸ਼ਨ ਹੋਣੀ ਐ ਐਫ ਆਈ ਆਰ ਦਰਜ ਕਰਨ ਦੀ ਇੱਕ ਹਫਤਾ ਲਗਾਤਾਰ ਸ਼ੁਭ ਕਰਨ ਦੀ ਡੈੱਡ ਬੋਡੀ ਮੈਡੀਕਲ ਕਾਲਜ ਪਟਿਆਲੇ ਚ ਪਈ ਰਹੀ ਉਸ ਦਿਨ 29 ਤੋਂ ਪਹਿਲੇ 28 ਦੀ ਰਾਤ ਨੂੰ 10:40 ਵਜੇ ਤੇ ਇਹਨੇ ਮਜਬੂਰੀ ਦੇ ਨਾਲ ਐਫ ਆਈ ਆਰ ਦਰਜ ਕੀਤੀ ਮੈਂ ਤੁਹਾਨੂੰ ਗਵਰਨਮੈਂਟ ਆਫ ਇੰਡੀਆ ਦੀ ਤੇ ਗਵਰਨਮੈਂਟ ਆਫ ਪੰਜਾਬ ਦੀ ਹੈਲਥ ਡਿਪਾਰਟਮੈਂਟ ਦੀ ਐਡਵਾਈਜ਼ਰੀ ਵਖਾ ਸਕਣਾ ਮੇਰੇ ਕੋਲ ਕਾਗਜ਼ ਨੇ ਜਿਹਦੇ ਵਿੱਚ ਬਕਾਇਦਾ ਤੌਰ ਉਨਾ ਕਿਹਾ ਗਿਆ ਜਿੱਥੇ ਵੀ ਕਿਤੇ ਫਾਇਰ ਕਿਤੇ ਗੋਲੀ ਚੱਲੀ ਹੈ ਡੈਥ ਹੁੰਦੀ ਹੈ ਨੈਚਰਲ ਡਾਈ ਜਦੋਂ ਸਨਸੈਟ ਤੋਂ ਲੈ ਕੇ ਸਨਰਾਈਜ਼ ਤੋਂ ਸਨਸੈਟ ਤੱਕ ਹੀ ਕਰਲੀ ਪੋਸਟਮਾਰਟਮ ਹੋਸਾ ਇਹ ਗਵਰਨਮੈਂਟ ਆਫ ਇੰਡੀਆ ਦੀ ਐਡਵਾਈਜ਼ਰੀ ਹੈ ਫਾਲੋਡ ਬਾਈ ਦੀ ਗਵਰਨਮੈਂਟ ਆਫ ਪੰਜਾਬ ਕੋਈ ਵੀ ਪੋਸਟਮਾਰਟਮ ਨੇਰੇ ਵਿੱਚ ਨਹੀਂ ਹੋਏਗਾ ਜਾਂ ਵੱਲੋਂ ਪਿਆ ਟਿਊਬਲਾਈਟ ਥੱਲੇ ਨਹੀਂ ਹੋਏਗਾ ਡੇ ਲਾਈਟ ਰੋਸ਼ਨੀ ਦੇ ਵਿੱਚ ਹੋਏ। ਮੈਂ ਪੁੱਛਣਾ ਚਾਹਨਾ ਕੀ ਤੁਹਾਨੂੰ ਇਹੋ ਜੀ ਮਜਬੂਰੀ ਸੀ? ਫੇਰ ਤੁਸੀਂ ਵੇਖੋ ਵਾਕਿਆ ਜਿਹੜਾ ਹਰਿਆਣੇ ਦੀ ਗਵਰਨਮੈਂਟ ਕਹਿ ਰਹੀ ਸੀ ਉਹ ਵਾਕਿਆ ਜੀਨ ਦਾ ਬਣਾ ਦਿੱਤਾ। ਸਾਡਾ ਕੇਸ ਕਮਜ਼ੋਰ ਕਰਨ ਵਾਸਤੇ ਮੈਂ ਵੀ ਤੁਹਾਨੂੰ ਦੱਸਣਾ ਚਾਹਨਾ ਪ੍ਰੈਸ ਵਾਲੇ ਵੀਰਾਂ ਨੂੰ 21 ਫਰਵਰੀ ਵਾਲੇ ਦਿਨ ਰੰਦਾਵਾ ਜੀ ਇਹਨਾਂ ਨੇ ਇੱਕ ਰੋਕਾ ਕੱਲਿਆ ਹਰਿਆਣੇ ਦੀ ਸਰਕਾਰ ਨੂੰ ਰੋਕਾ ਜਿਹਨੂੰ ਕਹਿੰਦਾ ਅਤਲਾ ਦਿੱਤੀ ਉਹਨਾਂ ਅਤਲਾਹ ਦੇ ਕੇ ਪੰਜਾਬ ਦਾ ਕੇਸ ਕਮਜ਼ੋਰ ਕੀਤਾ ਮੈਂ ਉਹੀ ਪੁੱਛਣਾ ਚਾਹਨਾ ਮਾਨ ਸਾਹਿਬ ਤੁਸੀਂ ਬਰਗਾੜੀ ਤੇ ਬੈਵਲ ਕਲਾਂ ਚ ਕਹਿੰਦੇ ਸੀ ਅਨਨੋਨ ਬੰਦੇ ਆ ਤੇ ਪਰਚਾ ਕਿਸ ਤਰ੍ਹਾਂ ਹੋਇਆ ਇਹ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਤੇ ਪਰਚੇ ਦੀ ਡਿਮਾਂਡ ਹੋ ਰਹੀ ਇਹ ਇਸ ਗੱਲ ਕਾਹਨ ਡਿਮਾਂਡ ਹੋ ਰਹੀ ਉਹ ਚੀ ਮੁਨਿਸਟਰ ਤੇ ਹੋਮਨਿਸਟਰ ਸਾਹਿਬ ਇਹ ਉਥੇ ਸ਼ਾਤਾ ਹੋਈਆਂ ਸੀ ਤੇ ਚੀ ਮੁਨਿਸਟਰ ਦੇ ਤੇ ਹੋਮਨਿਸਟਰ ਦੇ ਹੁਕਮ ਨਾਲ ਗੋਲੀ ਚੱਲੀ ਇੱਥੇ ਵੀ ਸਾਡੀ ਮੰਗ ਹੈ ਸਮੁੱਚੇ ਪੰਜਾਬੀਆਂ ਦੀ ਤੇ ਕਾਂਗਰਸ ਪਾਰਟੀ ਦੀ ਕਿ ਅਨਿਲ ਵੇਜ ਜਿਹੜਾ ਹੋਮ ਮਿਨਿਸਟਰ ਹੈ ਹਰਿਆਣੇ ਦਾ ਉਹਦੇ ਤੇ ਕੇਸ ਦਾਇਰ ਹੋਣਾ ਚਾਹੀਦਾ। ਇਹੀ ਡਿਮਾਂਡ ਅਸੀਂ ਕੱਲ ਵੀ ਰੱਖੀ ਸੀ ਅੱਜ ਵੀ ਰੱਖਨੇ ਆ ਤੇ ਕੱਲ ਵੀ ਰੱਖਾਂ। ਕਿਸਾਨਾਂ ਦੀਆਂ ਡਿਮਾਂਡਸ ਨੂੰ ਕੰਪਲੀਟਲੀ ਪ੍ਰੋਟੈਕਟ ਨਹੀਂ ਕਰ ਪਾਇਆ। ਮੈਂ ਅੱਜ ਪੁੱਛਣਾ ਚਾਹਾਂਗਾ ਮਾਨ ਸਾਹਿਬ ਤੁਸੀਂ ਵਾਦਾ ਕੀਤਾ ਸੀ ਜੇ ਸੈਂਟਰ ਐਮਐਸਪੀ ਨਹੀਂ ਦੇਹੇਗੀ ਤੇ ਮੇਰੀ ਸਰਕਾਰ ਐਮਐਸਪੀ ਦੇਹੇਗੀ। ਸਾਡੀ ਛੋਟੀ ਭੈਣ ਇਹਨਾਂ ਦੀ ਮੰਤਰੀ ਉਹ ਛੁਟਕੀਆਂ ਮਾਰ-ਮਾਰ ਕਹਿੰਦੀ ਸੀ। ਕੇ ਸਾਨੂੰ ਮੌਕਾ ਦੋ ਕੈਪਟਨ ਸਾਹਿਬ ਤੁਸੀਂ ਅਸਤੀਫਾ ਦਿਓ 50 ਮਿੰਟਾਂ ਦੇ ਵਿੱਚ ਹੀ ਅਸੀਂ ਟਮਾਟਰਾਂ ਤੇ ਗੰਡਿਆਂ ਤੇ ਕੇਲੇਆ ਤੇ ਹਰ ਚੀਜ਼ ਤੇ ਐਮਐਸਪੀ ਦਵਾਂਗੇ ਮੈਂ ਉਹਨਾਂ ਛੁਟਕੀ ਵਾਲਿਆਂ ਨੂੰ ਪੁੱਛਣਾ ਚਾਹ। ਅੱਜ ਮੌਕਾ ਆਇਆ ਪੰਜਾਬ ਦੇ ਲੋਕ ਤੁਹਾਡੇ ਕੋਲ ਡਿਮਾਂਡ ਕਰਦੇ ਨੇ ਕਿਸਾਨੀ ਨੂੰ ਤੁਸੀਂ ਪ੍ਰੋਟੈਕਟ ਨਹੀਂ ਕਰ पाए ਸਾਡੀ ਵੀ ਸਰਕਾਰ ਸੀ ਇੱਕ ਬੰਦੇ ਤੇ लाठी ਤੱਕ ਨਹੀਂ ਸੀ ਵਜੀ ਦਿੱਲੀ ਤੱਕ ਇਹ ਕਿਸਾਨ ਸੇਫ ਪੈਸੇਜ ਦਵਾ ਕੇ ਹਰਿਆਣਾ ਦੇ ਜ਼ਰੀਏ ਦਿੱਲੀ ਤੱਕ ਪਹੁੰਚਾਇਆ ਗਿਆ ਸੀ ਸਾਰੀ ਦੁਨੀਆ ਪਰਚ ਮੈਂ ਤੁਹਾਨੂੰ ਦੱਸਣਾ ਚਾਹਨਾ ਰਾਜਮੀਤ ਜੀ ਅੱਜ ਸਾਰੇ ਯੂਰਪ ਦੇ ਵਿੱਚ ਜਿੰਨੇ ਸਟੇਟ ਕੈਪੀਟਲਸ ਨੇ ਉਹਨਾਂ ਦੇ ਵਿੱਚ ਕਿਸਾਨਾਂ ਵੱਲੋਂ ਵੱਡੇ ਪੈਮਾਨੇ ਤੇ ਪ੍ਰਦਰਸ਼ਨ ਹੋ ਰਹੇ ਨੇ ਮੋਦੀ ਸਾਹਿਬ ਨੂੰ ਮੈਂ ਇਹ ਗੱਲ ਚੰਦ ਦਿਨ ਪਹਿਲੇ ਦਿੱਲੀ 'ਚ ਵੀ ਆਈਸੀਸੀ ਜੋ ਪੁੱਛੀ ਸੀ ਮੋਦੀ ਸਾਹਿਬ 26 ਜਨਵਰੀ ਵਾਲੇ ਦਿਨ ਤੁਸੀਂ ਫ੍ਰੈਂਚ ਪ੍ਰੈਜ਼ੀਡੈਂਟ ਮੈਕਰੋਂ ਨੂੰ ਸੱਦੇ ਸੀ ਕੋਈ ਚੀਜ਼ ਮੈਕਰੋਂ ਸਾਹਿਬ ਤੋਂ ਹੀ ਸਿੱਖ ਲੈਣੀ ਸੀ ਜਿਹੜੇ ਪੈਰਿਸ ਦੇ ਵਿੱਚ ਟਰੈਕਟਰਾਂ ਲੈ ਕੇ ਫਾਰਮਰਸ ਨੇ ਵੱਡੇ ਪ੍ਰਦਰਸ਼ਨ ਕੀਤੇ ਉੱਥੇ ਮੈਕਰੋਨ ਖੁਦ ਗਏ ਫਾਰਮਰਸ ਦੇ ਕੋਲ ਕਿ ਉਹਨਾਂ ਨੂੰ ਇਹ ਗੱਲ ਕਹੀ ਤੁਹਾਡੀਆਂ ਜੈਨੂਇਨ ਡਿਮਾਂਡਸ ਅਸੀਂ ਮੀਟ ਕਰਨ ਬਰਸਲਸ ਦੇ ਵਿੱਚ ਮੈਡਰਿਡ ਦੇ ਵਿੱਚ ਅੱਜ ਵੱਡੇ ਪੇਮਾਨੇ ਤੇ ਉੱਥੇ ਪ੍ਰਦਰਸ਼ਨ ਚੱਲ ਰਹੇ ਨੇ ਕਿਸੇ ਸਰਕਾਰ ਨੇ ਕਿਸੇ ਨੂੰ ਰੋਕਿਆ ਨਹੀਂ ਜੋ ਹਰਿਆਣਾ ਸਰਕਾਰ ਨੇ ਤੌਰ ਤਰੀਕਾ ਫੜਿਆ ਕਿਲ ਲਾਏ ਨੇ ਸੀਮੈਂਟਿਡ ਸੜਕਾਂ ਬਣਾ ਦਿੱਤੀਆਂ ਨੇ ਅਸੀਂ ਪੁੱਛਣਾ ਚਾਹੁੰਦਾ ਕਿ ਨੈਤਿਕ ਹੱਕ ਪੰਜਾਬ ਦੀ ਕਿਸਾਨੀ ਦਾ ਹੈ ਨਹੀਂ ਆਪਣੇ ਕੈਪੀਟਲ ਜਾਣਾ ਹਿੰਦੁਸਤਾਨ ਦੀ ਸਰਕਾਰ ਨਾਲ ਗੱਲ ਕਰਨ ਇਹ ਪਤਾ ਸੀ ਸੈਂਟਰ ਦੀ ਸਰਕਾਰ ਨੂੰ ਮੇਰਾ ਇੱਕ ਗੱਲ ਇੱਕ ਚੰਗੀ ਤਰ੍ਹਾਂ ਸਾਡਾ ਦੋਸ਼ ਹੈ ਕਿ ਸੈਂਟਰ ਨੂੰ ਪਤਾ ਸੀ 3 ਸਾਲ ਪਹਿਲੇ ਅਸੀਂ ਜਦੋਂ ਇਹ ਵਾਪਸ ਲਏ ਨੇ ਕਾਲੇ ਕਾਨੂੰਨ ਉਹਦੇ ਨਾਲ ਵਾਅਦਾ ਕੀਤਾ ਸੀ ਕਿ ਐਮਐਸਪੀ ਨੂੰ ਲੀਗਲਾਈਜ਼ ਅਸੀਂ ਕਰਾਂਗੇ ਜਿਹੜਾ ਯੂਪੀ ਦੇ ਵਿੱਚ ਲਖੀਮਪੁਰ ਖੇਰੀ ਦੇ ਵਿੱਚ ਇਹਨਾਂ ਦੇ ਇੱਕ ਮੰਤਰੀ ਦੇ ਮੁੰਡੇ ਨੇ ਪੰਜ ਛੇ ਕਿਸਾਨ ਰੋਂਗ ਦਿੱਤੇ ਸੀ ਜੀਪ ਥੱਲੇ ਉਹਨਾਂ ਨੂੰ ਸਜਾਵਾਂ ਸੀ ਦਵਾਵਾਂ ਹਿੰਦੁਸਤਾਨ ਦੀ ਕਿਸਾਨੀ ਦੀ ਸਾਰੀ ਫਸਲਾਂ ਅਸੀਂ ਪੂਰੀ ਇੰਸ਼ੋਰੈਂਸ ਦੇ ਕੇ ਚੁੱਕਾਂਗੇ ਕਿਸਾਨਾਂ ਦੀਆਂ 700 ਤੋਂ ਵੱਧ ਸ਼ਹਾਦਤਾਂ ਹੋਈਆਂ ਉਹਨਾਂ ਨੂੰ ਅਸੀਂ ਕੰਪਨਸੇਟ ਕਰਾਂਗੇ ਬਣੇ ਹੋਏ ਰੇਲਵੇ ਟਰੈਕਸ ਤੇ ਨੈਸ਼ਨਲ ਹਾਈਵੇ ਸੇ ਕੇਸਸ ਅਸੀਂ ਵਾਪਸ ਕਰਾਂਗੇ ਉਹਨਾਂ ਨੂੰ ਪਤਾ ਸੀ ਇਹ ਤਿਆਰੀ ਕਰਕੇ ਆਣਗੇ ਪਰ ਕਿਸਾਨ ਯੂਨਿਸ ਦੇ ਵਿੱਚ ਵੀ ਜੇ ਪਾੜ ਪਾਇਆ ਭਗਵੰਤ ਮਾਨ ਨੇ ਤੇ ਦੇ ਇੰਟੈਲੀਜੈਂਸ ਦੇ ਅਫਸਰਾਂ ਨੇ ਪਾੜ ਪਾਇਆ ਉਹਨਾਂ ਨੇ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਕਿਸਾਨੀ ਦੀ ਆਵਾਜ਼ ਇਸ ਕਿਸਾਨੀ ਦੀ ਮੂਵਮੈਂਟ ਨੂੰ ਸੋ ਅਸੀਂ ਉਹਨਾਂ ਚਿਹਰੇ ਕਾਂਗਰਸ ਇੱਥੇ ਟਿਕਨ ਨਹੀਂ ਦੇਗੀ ਭਗਵੰਤ ਮਾਨ ਨੂੰ ਇਹ ਟਾਈਮ ਆ ਗਿਆ ਭਗਵੰਤ ਮਾਨ ਜੀ ਤੁਹਾਡਾ ਚਿਹਰਾ ਲੋਕਾਂ ਦੇ ਸਾਹਮਣੇ ਨੰਗਾ ਹੋ ਚੁੱਕਿਆ ਯੂ ਆਰ ਨਾਟ ਰਿਪਰੈਜ਼ੈਂਟਿੰਗ ਦੀ ਇੰਟਰਸਟ ਆਫ ਪੰਜਾਬ ਓਨ ਦੀ ਕੰਟਰੀ ਯੂ ਆਰ ਐਡਰੈਸਿੰਗ ਦੀ ਇੰਟਰਸਟ ਆਫ ਦੀ ਸੈਂਟਰਲ ਗਵਰਨਮੈਂਟ ਐਂਡ ਦੀ ਹਰਿਆਣਾ ਗਵਰਨਮੈਂਟ ਤੋਂ ਇਸ ਗੱਲ ਕਾਰਨ ਅੱਜ ਕਿਹੜਾ ਸਾਡਾ ਪ੍ਰਦਰਸ਼ਨ ਹੈ ਇਹ ਬਕਾਇਦਾ ਤੌਰ ਕਿਸਾਨਾਂ ਨੂੰ ਯਕੀਨ ਦਿਵਾਉਣ ਵਾਸਤੇ ਹੈ ਕਿ ਕਾਂਗਰਸ ਜਿਹੜੀ ਹੈ ਤੁਹਾਡੇ ਹਰ ਇੰਟਰਸਟ ਨੂੰ ਪ੍ਰੋਟੈਕਟ ਕਰੇਗੀ ਜਿਹੜੇ ਤੁਹਾਡੇ ਨਾਲ ਹੋਈਆਂ ਜ਼ਿਆਤੀਆਂ ਸੀ ਉਹਨਾਂ ਚਿਰ ਨਹੀਂ ਆਰਾਮ ਨਾਲ ਬੈਠਾਂਗੇ ਜਿੰਨਾ ਚਿਰ ਸਾਰੇ ਦੇ ਕੇਸ ਰਜਿਸਟਰ ਨਹੀਂ ਹੁੰਦੇ 300 ਤੋਂ ਵੱਧ ਨੂੰ ਦੁਨਾਲੀ ਦੇ ਸ਼ਰਿਆਂ ਨਾਲ 307 ਦੇ ਕੇਸ ਬੰਦੇ ਨੂੰ ਫੱਟੜ ਪੈਣ ਚੋ ਇਹ ਨਹੀਂ ਕਹਿੰਦਾ ਹੋਇਆ ਅਸੀਂ ਗਵਰਨਰ ਸਾਹਿਬ ਦਾ ਵੀ ਥੈਂਕਸ ਕਰਨੇ ਆ ਕਿ ਪੰਜਾਬ ਦੀ ਅੱਜ ਦੀ ਗੱਲ ਨੂੰ ਸਮਝਦੇ ਹੋਏ ਤੇ ਸਾਡੀ ਇਸ ਡਿਮਾਂਡ ਨੂੰ ਸਾਹਮਣੇ ਜਿਹੜੀ ਅਸੀਂ ਰੱਖੀ ਹੈ ਕਿ ਝੂੜ ਦਾ ਪਲੰਦਾ ਨਾ ਪੜੋ ਗਵਰਨਰ ਸਾਹਿਬ ਤੁਸੀਂ ਕਨਸਟੀਟਿਊਸ਼ਨ ਹੈਟੋ ਤੁਹਾਡੇ ਸਾਹਮਣੇ ਜੋ ਕੁਝ ਰੱਖ ਦੇਣ ਉਹ ਪੜਨਾ ਜ਼ਰੂਰੀ ਨਹੀਂ ਹੁੰਦਾ ਤੋਂ ਅਸੀਂ ਮਸ਼ਕੂਰ ਆ ਉਹਨਾਂ ਨੇ ਗੱਲ ਤੇ ਬਕਾਇਦਾਤਾ ਔਰ ਮੋਹ ਲਗਾਈ ਉੱਥੇ ਹੀ ਕਾਗਜ਼ ਉਹਨਾਂ ਨੇ ਟੇਬਲ ਤੇ ਛੱਡ ਦਿੱਤੇ ਕਿ ਮੈਂ ਤੇ ਝੂੜ ਦਾ ਪਲੰਦਾ ਨਹੀਂ ਜਿ ਪੜਨਾ ਸੋ ਇਹ ਇਹਦੇ ਵਿੱਚ ਮੈਸਮਨ ਡੈਮੋਕ੍ਰੇਸੀ ਦੀ ਤੇ ਪੰਜਾਬੀਅਤ ਦੀ ਵੱਡੀ ਜਿੱਤ ਹੋਈ ਹੈ ਐਨਾਂ ਹੀ ਕਹਿੰਦਾ ਹੋਇਆ ਮੇਰੇ ਕੋਈ ਹੋਰ ਜੀ ਗੱਲ ਕਰ ਪ੍ਰਧਾਨ ਜੀ ਗੱਲ ਕਰਨਾ ਚਾਹਾਂ ਬਹੁਤ ਸਾਰਾ ਚੀਜ਼ਾਂ ਵਿਸਤਾਰਪੂਰਕ ਸਾਡੇ ਸੀਐਲਪੀ ਲੀਡਰ ਸਾਹਿਬ ਨੇ ਦੱਸਤੀਆਂ ਅੱਜ ਸਾਡੀ ਜਿਹੜੀ ਪਹਿਲੀ ਡਿਮਾਂਡ ਸੀਗੀ ਇਹ ਅਸੀਂ ਗਵਰਨਰ ਸਾਹਿਬ ਦੇ ਐਡਰੈਸ ਦਾ ਕੋਈ ਵਿਰੋਧ ਨਹੀਂ ਕਰ ਰਹੇ ਸੀ ਅਸੀਂ ਖੜੇ ਹੋ ਕੇ ਪਹਿਲਾਂ ਕਿਹਾ ਕਿ ਗਵਰਨਰ ਸਾਹਿਬ ਮਾਫੀ ਮੰਗਣ ਜੋ ਭਾਜਪਾ ਗਵਰਨਮੈਂਟ ਨੇ ਕੀਤਾ ਔਰ ਜੋ ਪੰਜਾਬ ਦੀ ਸਰਕਾਰ ਦਾ ਰਵਈਆ ਸਾਡੇ ਕਿਸਾਨਾਂ ਨਾਲ ਸੀ ਅਸੀਂ ਕਿਹਾ ਮਾਫੀ ਮੰਗੋ ਔਰ ਦੂਸਰਾ ਬਿਫੋਰ ਗਵਰਨਰ ਐਡਰੈਸ ਉਸੀ ਸ਼ਰਧਾਂਜਲੀ ਅਰਪਤ ਕਰੋ ਸ਼ੁਕਰਾਨੂ ਜਿਹੜਾ ਉਹ 21 ਸਾਲਾ ਦਾ ਨੌਜਵਾਨ ਸ਼ਹੀਦ ਹੋ ਗਿਆ ਕੀ ਸ਼ਰਧਾਂਜਲੀ ਅਰਪਿਤ ਨਹੀਂ ਕੀਤੀ ਜਾ ਸਕਦੀ ਸੀ ਇਸ ਕਰਕੇ ਅਸੀਂ ਵੈਲ ਚਾਏ ਆਪ ਦੇ ਕਿਸਾਨਾਂ ਦੀ ਆਵਾਜ਼ ਬੁਲੰਦ ਕੀਤੀ ਔਰ ਜਿਵੇਂ ਬਾਜਵਾ ਸਾਹਿਬ ਨੇ ਦੱਸਿਆ ਕਿ ਪਹਿਲੀ ਵਾਰੀ ਗਵਰਨਰ ਸਾਹਿਬ ਐਡਰੈਸ ਛੱਡ ਕੇ ਹੀ ਭੱਜ ਗਏ ਉਹਨਾਂ ਨੇ ਐਡਰੈਸ ਨਹੀਂ ਪੜਿਆ ਸਾਡੀ ਮੰਗ ਹੈ ਚਲੋ ਜ਼ੀਰੋ ਐਫ ਆਈ ਆਰ ਕਰਤੀ ਇਹਨਾਂ ਨੇ ਉਹ ਵੀ 8 ਦਿਨਾਂ ਬਾਅਦ ਮੇਰਾ ਸਵਾਲ ਹੈ ਮੁੱਖ ਮੰਤਰੀ ਪੰਜਾਬ ਨੂੰ 8 ਦਿਨਾਂ ਬਾਅਦ ਐਫ ਆਈ ਆਰ ਦਰਜ ਕਿਉਂ ਕੀਤੀ ਐਂਡ ਵਾਈ ਜ਼ੀਰੋ ਐਫ ਆਈ ਆਰ ਕਿਉਂ 8 ਦਿਨਾਂ ਬਾਅਦ ਜੇ ਜ਼ੀਰੋ ਐਫ ਆਈ ਆਰ ਕਰਨੀ ਸੀ ਤਾਂ ਪਹਿਲੇ ਦਿਨ ਕਰ ਦਿੰਦਾ ਭਾਈ 8 ਦਿਨ ਉਹਨਾਂ ਦੀ ਲਾਸ਼ ਵਿਚਾਰੀ ਹਸਪਤਾਲਾਂ ਚ ਰੁਲਦੀ ਰਹੀ ਸ਼ੁਕਰਨ ਰੋਜ਼ ਮਰਦਾ ਰਿਆ 8 ਦਿਨ ਲਗਾਤਾਰ ਮਰਦਾ ਰਿਆ ਔਰੀ ਔਰੀ ਭੈਣ ਟੀਕਾ ਮਾਰ ਰਹੀ ਸੀ ਔਰਾ ਬਾਪ ਕੱਲ ਮਿਲ ਕੇ ਆਏ ਆ ਟੀਕਾ ਮਾਰ ਰਿਆ ਔਰੇ ਤਿੰਨ ਕਾਗਜ਼ ਕਾਲੇ ਕੀਤੇ ਐ ਬਾਬਲ ਕਲਾਚ ਵੀ ਐਵੇਂ ਜ਼ੀਰੋ ਐਫ ਆਈ ਆਰ ਹੋਈ ਸੀ ਬਾਜਬਾਬ ਸਾਹਿਬ ਨੇ ਠੀਕ ਕੀਤਾ ਮੁੱਖ ਮੰਤਰੀ ਪੰਜਾਬ ਨੇ ਇਹ ਗੱਲ ਲੋਕ ਸਮਝ ਗਈ ਕਿ ਪੁਲਿਸਾਂ ਪਿਛਾਤੀ ਨਹੀਂ ਹੁੰਦੀ ਗੋਲੀ ਵੱਜ ਗਈ ਰਬੜ ਬੁਲੇਟ ਵੱਜ ਗਿਆ ਕੀ ਚਾਹੇ ਪੰਜਾਬ ਦਾ ਕੋਈ ਨੌਜਵਾਨ ਕਲਕੱਤੇ ਜਾ ਕੇ ਮਰ ਜਾਏਗਾ ਹਰਿਆਣਾ ਜਾ ਕੇ ਮਰ ਜਾਏਗਾ ਐਫ ਆਈ ਆਰ ਦਰਜ ਨਹੀਂ ਹੋਏਗੀ ਰਬੜ ਬੁਲੇਟ ਤੁਸੀਂ ਹਰਿਆਣਾ ਪੁਲਿਸ ਤੇ ਪਰਚਾ ਦਰਜ ਕਰੋ ਤੁਸੀਂ ਗ੍ਰਹਿ ਮੰਤਰੀ ਤੇ ਪਰਚਾ ਦਰਜ ਕਰੋ ਇਨਵੈਸਟੀਗੇਸ਼ਨ ਬਾਅਦ ਕਰੋ ਤੁਸੀਂ ਕਹਿੰਦਾ ਉਹਨੂੰ ਇਨਵੈਸਟੀਗੇਸ਼ਨ ਵੀ ਉਹ ਕਰਨਗੇ ਫੇਰ ਪ੍ਰਿਤਪਾਲ ਦਾ ਕੀ ਹੋਇਆ ਜਿਹੜਾ ਜ਼ੇਰੇ ਇਲਾਜ ਪੀਜੀਐਚ ਚ ਪਿਆ ਬੜੀਆਂ ਜਦੋਂ ਜੈਦ ਤੋਂ ਬਾਅਦ ਉਹਨੂੰ ਛਡਾ ਕੇ ਲਿਆਏ ਔਰ ਇਹ ਗਲ ਚ ਰੱਸਾ ਪਾਇਆ ਗਿਆ ਔਰ ਇਹ ਮੂੰਹ ਚ ਪਲੇਟਾਂ ਪਾਈਆਂ ਵੀ ਐ ਉਹ ਬੋਲ ਨਹੀਂ ਸਕਦਾ ਉਹ ਕਹਿ ਰਿਹਾ ਕਿ ਮੈਨੂੰ ਹਰਿਆਣਾ ਦੀ ਪੁਲਿਸ ਚੱਕ ਕੇ ਲੈ ਗਈ ਉੱਥੇ মিডিਆ ਲਾਉਣੀ ਐ ਤੁਸੀਂ ਪੁੱਛੋ ਪ੍ਰਿਤਪਾਲ ਨੂੰ ਔਰ ਇਹ ਗਲੇ ਚ ਰੱਸਾ ਕਿਹਨੇ ਪਾਇਆ ਉਹਦੀਆਂ ਲੱਤਾਂ ਕਿਹਨੇ ਤੋੜੀਆਂ ਔਰ ਮੂੰਹ ਕਿਹਨੇ ਤੋੜਿਆ ਉਹ ਐਫਆਈਆਰ ਕੌਣ ਦਰਜ ਕਰੇਗਾ ਫੇਰ ਜਿਹੜੇ ਸੈਕਿੰਡਿਆਂ ਦੀ ਤਤਤਾਤ ਚ ਸਾਡੇ ਕਿਸਾਨ ਉੱਥੇ ਅੱਖਾਂ ਕੱਢਤੀਆਂ ਲੱਤਾਂ ਤੋੜਤੀਆਂ ਉਹ ਐਫ ਆਈ ਆਰ ਦਰਜ ਕੌਣ ਕਰੇਗਾ ਟਰੈਕਟਰ ਤੋੜਤੇ ਕਾਰਾਂ ਤੋੜਤੀਆਂ ਫੇਰ ਇਸ ਗੱਲ ਦੀ ਪੁਸ਼ਟੀ ਮੰਗਦੇ ਹਨ ਮੁੱਖ ਮੰਤਰੀ ਸਾਹਿਬ ਤੋਂ ਤੁਸੀਂ ਕਿਹਾ ਤੁਹਾਡੇ ਡੀ ਜੀ ਪੀ ਨੇ ਕਿਹਾ ਕਿ ਤੁਸੀਂ ਹੈਡਰੇ ਨਹੀਂ ਲੈ ਕੇ ਜਾ ਸਕਦੇ ਹਾਂ ਬੰਦੇ ਮਰਵਾਉਣ ਤੁਸੀਂ ਭੇਜਤੇ ਹੈਡਰਾ ਤੁਸੀਂ ਬੰਦ ਕਰਤਾ ਜੀ ਸੀ ਬੀ ਬੰਦ ਕਰਤੀ ਪੋਗਲਨ ਨਹੀਂ ਲੈ ਕੇ ਜਾ ਸਕਦੇ ਉਹਨਾਂ ਨੇ ਪਾਕਿਸਤਾਨ ਬਣਾਤਾ ਉਹ ਸਾਡੀ ਸਰਹੱਦ ਤੇ ਆ ਕੇ ਸ਼ਰੇ ਮਾਰੇ ਅਤਰੂ ਗਏ ਸੇ ਗੋਲੇ ਸੱਟ ਰਹੇ ਆ ਡਰੋਨ ਭੇਜ ਰਹੇ ਆ ਕੌਣ ਪਰਚਾ ਦਰਜ ਕਰੇਗਾ ਸੋ ਸਾਡੀਆਂ ਇਹ तमाम ਮੰਗਾਂ ਸਾਨੂੰ ਕਿਸਾਨਾਂ ਨੂੰ ਦਿੱਲੀ ਜਾਂਦੇ ਹੋ ਵਿਰੋਧੀਆਂ ਤੇ ਭਾਈ ਨੇ ਐਫ ਆਈ ਆਰ ਦਰਜ ਕਰੋ ਜਿਹੜੇ ਰਹਿੰਦੇ ਸਾਡੇ ਕਿਸਾਨ ਭਰਾ ਹੈ ਜਾਂ ਪ੍ਰਿਤਪਾਲ ਉਹ ਵੀ ਮੁਕੱਦਮਾ ਦਰਜ ਕਰੋ ਜਿਹੜੇ ਕਿਸਾਨ ਸ਼ਹੀਦ ਹੋਇਆ ਹੋਰ ਉਹਨਾਂ ਨੂੰ ਵੀ ਸਰਕਾਰ ਮੁਆਵਜ਼ਾ ਦੇਵੇ ਕੋਈ ਮੁੱਖ ਮੰਤਰੀ ਸਾਹਿਬ ਨੇ ਆਪ ਦੀ ਜੇਬ ਚੋਂ ਮੁਆਵਜ਼ਾ ਨਹੀਂ ਦਿੱਤਾ ਇਹ ਲੋਕਾਂ ਦਾ ਜਿਹੜਾ ਟੈਕਸ ਮਣੀ ਉਹ ਦਿੱਤਿਆ ਸੋ ਨੌਕਰੀ ਵੀ ਦੇਣ تمام ਕਿਸਾਨ ਜਿਹੜੇ ਸ਼ਹੀਦ ਹੋਏ ਐ ਇਸ ਮੂਵਮੈਂਟ ਦੇ ਵਿੱਚ ਤੇ گاਾਂ ਤੋਂ ਇਹ ਯਕੀਨ ਦਿਵਾਉਣ ਕਿ ਉਹਨਾਂ ਦੀ ਰਾਖੀ ਕਰਨਗੇ ਮੈਨੂੰ ਯਾਦ ਹੈ ਕਾਂਗਰਸ ਪਾਰਟੀ ਜਦੋਂ ਸਰਕਾਰ ਸੀ ਦਿੱਲੀ ਦੀਆਂ ਬਰੂਹਾਂ ਤੱਕ ਅਸੀਂ ਕਿਸਾਨ ਨੂੰ ਛੱਡ ਕੇ ਆਏ ਸੀ ਇੱਕ ਕਿਸਾਨ ਤੇ ਅਸੀਂ ਪਰਚਾ ਨਹੀਂ ਹੋਣ ਦਿੱਤਾ ਸੋ ਇਹ ਲੜਾਈ ਸਾਡੀ ਅਗਲਾ ਜਿਹੜਾ ਫੈਸਲਾ ਹੋਏਗਾ ਕੱਲ ਦੇ ਹਾਊਸ ਦਾ ਇਹ ਲੜਾਈ ਜਾਰੀ ਰਹੇਗੀ ਸੀਐਲਪੀ ਸਾਹਿਬ ਤੇ ਜੋ ਫੈਸਲਾ ਸੀਐਲਪੀ ਸਾਹਿਬ ਸਾਡਾ ਲੈਣਗੇ ਪੂਰੀ ਮੁਕੰਮਲ ਸੀਐਲਪੀ ਅਗਲੀ ਲੜਾਈ ਇਸੇ ਤਰ੍ਹਾਂ ਅਸੀਂ ਕਿਸਾਨ ਦੀ ਲੜਾਂਗੇ ਅਰ ਅੰਤਨ ਸਮੇਂ ਤੱਕ ਲੜਾਂਗੇ ਜਿੰਨਾ ਚਿੱਕਰ ਹਰਿਆਣੇ ਦੇ ਗ੍ਰਹਿ ਮੰਤਰੀ ਤੇ ਤੇ ਐਸਪੀ ਜੀਨ ਤੇ ਐਸਪੀ ਅੰਬਾਲਾ ਉਲਟਾ ਇਹ ਦਿਸ਼ਾਣ ਦੇਤੀਆਂ ਕਿ ਨਾਮਜਾਦ ਕਰੋ 100 ਬੰਦੇ ਕਹਿੰਦੇ ਅਸੀਂ ਆਇਡੈਂਟੀਫਾਈ ਕਰਦੇ ਇਹਨਾਂ ਤੇ ਪਰਚਾ ਦਰਜ ਕਰੋ ਹਰਿਆਣੇ 307 ਦੇ ਪਰਚੇ ਦਰਜ ਕਰ ਦੇਣਗੇ ਇਹ ਕਹਿੰਦਾ ਇਹਨਾਂ ਦੇ ਪਾਸਪੋਰਟ ਰੱਦ ਕਰ ਦਿਓ ਜਿਨ੍ਹਾਂ ਦੀਆਂ ਫੋਟੋ ਐ ਇਹ ਸਰਾਸਰ ਠਕਾ ਹੈ ਪਾਕਦਾਲਿਆਂ ਨੂੰ ਖਾਲਿਸਤਾਨ ਕਿਹਾ ਜਾ ਰਿਹਾ ਹੈ ਕਲਕੱਤਾ ਚ ਦੋ ਭਾਜਪਾ ਦੀਆਂ ਅੰਦੋਲਨਕਾਰੀ ਲੜਕੀਆਂ ਇੱਕ ਸਿੱਖ ਆਫੀਸਰ ਨੂੰ ਜਿਹਦੇ ਮੋਢੇ ਤੇ ਸ਼ੇਰ ਲੱਗਿਆ ਸੀ ਆਈਪੀਐਸਸੀ ਉਹਨੂੰ ਕਿਹਾ ਉਹਨੇ ਰੋਕਿਆ ਉਹ ਕਹਿੰਦਾ ਤੂੰ ਖਾਲਿਸਤਾਨੀ ਹੋ ਪਾਕ ਗਾਲਿਆਂ ਨੂੰ ਖਾਲਿਸਤਾਨ ਬਣਾਤਾ ਇਸ ਬੀਜੇਪੀ ਦੀ ਸਰਕਾਰ ਨੇ ਅਸੀਂ ਇਸ ਗੱਲ ਦੀ ਨਿੰਦਾ ਕਰਦੇ ਹਾਂ ਪਰ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕਹਿਣ ਤੇ ਦੇਸ਼ ਦੇ ਗ੍ਰਹਿ ਮੰਤਰੀ ਦੇ ਕਹਿਣ ਤੇ ਪੰਜਾਬ ਸਰਕਾਰ ਕਟਪੁਤਲੀ ਦੀ ਤਰ੍ਹਾਂ ਨੱਚ ਰਹੀ ਹੈ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਸੀ